ਭਗਵੰਤ ਮਾਨ ਸਰਕਾਰ ਨੇ ਇੱਕ ਪੀਰੀਅਡ ਜਿਹੜਾ ਹੈ ਸਕੂਲਾਂ ਦੇ ਵਿੱਚ ਸ਼ੁਰੂ ਕਰਨ ਜਾ ਰਹੀ ਹੈ ਨਸ਼ੇ ਨੂੰ ਲੈ ਕੇ, ਵੀ ਬੱਚੇ ਅਵੇਅਰ ਹੋਣ, ਬੱਚਿਆਂ ਨੂੰ ਪਤਾ ਲੱਗੇ ਵੀ ਨਸ਼ੇ ਦਾ ਕੀ ਮਾੜਾ ਅਸਰ ਉਹਨਾਂ ਦੀ ਜ਼ਿੰਦਗੀ ਤੇ ਪੈਂਦਾ ਹੈ।
ਹੂੰ ਹੂੰ
ਜਗ੍ਹਾ ਜਗ੍ਹਾ ਤੇ ਪੰਜਾਬ ਦੇ ਵਿੱਚ ਸ਼ਰਾਬ ਦੇ ਠੇਕੇ ਖੁੱਲ੍ਹ ਰਹੇ ਨੇ। ਤੁਸੀਂ ਸ਼ਹਿਰ ਦੀ ਪ੍ਰਾਈਮ ਲੋਕੇਸ਼ਨ ਤੇ ਚੱਲ ਜਾਓ, ਉੱਥੇ ਤੁਹਾਨੂੰ ਸ਼ਰਾਬ ਦਾ ਠੇਕਾ ਮਿਲੇਗਾ ਹੀ ਮਿਲੇਗਾ। ਉਹ ਠੇਕੇ ਸਰਕਾਰ ਨੂੰ ਨਜ਼ਰ ਨਹੀਂ ਆਉਂਦੇ? ਕੀ ਉਹ ਨਸ਼ਾ ਨਹੀਂ ਵਿਕਦਾ? ਕੀ ਲੀਕਰ ਜਿਹੜੇ ਸ਼ਰਾਬ ਹੈ ਜਿਹੜੀ, ਬੀਅਰ ਹੈ ਜਿਹੜੀ, ਉਹ ਨਸ਼ਾ ਨਹੀਂ ਹੈ?
ਬਿਲਕੁਲ ਹੈ।
ਉਹ ਨਸ਼ੇ 'ਚ ਨਹੀਂ ਆਉਂਦਾ?
ਬਿਲਕੁਲ ਆਉਂਦਾ।
ਫਿਰ ਉਹ ਸਰਕਾਰ ਅੱਖਾਂ ਕਿਉਂ ਬੰਦ ਕਰ ਲੈਂਦੀ ਜਦੋਂ ਇਹ ਚੀਜ਼ਾਂ ਆਉਂਦੀਆਂ? ਸਕੂਲਸ ਕਹਿ ਲਈਏ, ਜਿੰਨੇ ਵੀ ਧਾਰਮਿਕ ਅਦਾਰੇ ਕਹਿ ਲਈਏ, ਉਹਨਾਂ ਦੇ ਨੇੜੇ ਵੀ ਸ਼ਰਾਬ ਦੇ ਠੇਕੇ ਖੋਲ੍ਹੇ ਜਾਂਦੇ।
ਬਿਲਕੁਲ।
ਤੇ ਇਹ ਚੀਜ਼ਾਂ ਫਿਰ ਇਹ ਦੋਹਰੀ ਨੀਤੀ ਆ ਗਈ ਸਰਕਾਰ ਦੀ।
ਹੂੰ ਹੂੰ
ਹੁਣ ਕਈ ਡਰਾਈ ਸਟੇਟਾਂ ਨੇ ਹਿੰਦੁਸਤਾਨ ਦੇ ਵਿੱਚ, ਉਹ ਵੀ ਚੱਲ ਰਹੀਆਂ, ਉਹਨਾਂ ਦੇ ਵੀ ਰੈਵਨਿਊ ਆਉਂਦੇ ਨੇ।
ਹੂੰ ਹੂੰ
ਇਹ ਸਿਸਟਮ ਇੱਕ ਰੈਵਨਿਊ ਦਾ ਸਿਸਟਮ ਹੋਣਾ ਵੀ ਸ਼ਰਾਬ ਜਿੰਨੀ ਵਿਕੇਗੀ ਓਨਾ ਵੱਧ ਰੈਵਨਿਊ ਸਰਕਾਰ ਨੂੰ ਆਏਗਾ। ਜਿਨ੍ਹਾਂ ਨੂੰ ਤੁਸੀਂ ਸਕੂਲ ਦੇ ਵਿੱਚ ਸਿਖਾਓਗੇ ਵੀ ਨਸ਼ਾ ਨਹੀਂ ਕਰਨਾ, ਨਸ਼ਾ ਮਾੜੀ ਚੀਜ਼ ਹੈ, ਨਸ਼ਾ ਤੁਹਾਡੇ ਜੀਵਨ ਨੂੰ ਖਰਾਬ ਕਰੇਗਾ, ਪਰ ਜਦੋਂ ਬੱਚਾ ਸਕੂਲੋਂ ਬਾਹਰ ਆਏਗਾ ਤੇ ਜਦੋਂ ਤੁਰੇਗਾ ਆਪਣੇ ਘਰ ਵੱਲ ਨੂੰ ਤਾਂ ਸਾਹਮਣੇ ਸ਼ਰਾਬ ਦਾ ਠੇਕਾ ਨਜ਼ਰ ਆਏਗਾ। ਜਗ੍ਹਾ ਜਗ੍ਹਾ ਤੇ ਠੇਕੇ, ਜਗ੍ਹਾ ਜਗ੍ਹਾ ਤੇ 3 ਸਟਾਰ 5 ਸਟਾਰ ਵਰਗੇ ਠੇਕੇ, ਤੁਸੀਂ ਲਾਈਟਿੰਗ ਇੰਨੀ ਲਾ ਦਿੰਦੇ ਲੋਕੀ 1 ਕਿਲੋਮੀਟਰ ਤੋਂ ਠੇਕਾ ਨਜ਼ਰ ਆਉਣਾ ਸ਼ੁਰੂ ਹੋ ਜਾਂਦਾ ਵੀ ਉਹ ਠੇਕਾ ਆ ਗਿਆ ਜੀ।
ਹੂੰ। ਭਗਵੰਤ ਮਾਨ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਯੁੱਧ ਨਸ਼ਾ ਵਿਰੁੱਧ, ਜਿਸ ਦੇ ਤਹਿਤ ਜਿਹੜੇ ਵੀ ਡਰੱਗ ਡੀਲਰਸ ਨੇ ਉਹਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ, ਉਹਨਾਂ ਦੇ ਘਰਾਂ ਨੂੰ ਤੋੜਿਆ ਜਾ ਰਿਹਾ ਜਿੱਥੋਂ ਕਿ ਡਰੱਗਸ ਦੀ ਜਿਹੜੀ ਹੈ ਸਮਗਲਿੰਗ ਕੀਤੀ ਜਾ ਰਹੀ ਸੀ। ਤੇ ਹੁਣ ਭਗਵੰਤ ਮਾਨ ਸਰਕਾਰ ਵੱਲੋਂ ਇੱਕ ਹੋਰ ਕਦਮ ਚੁੱਕਿਆ ਜਾ ਰਿਹਾ। ਤੁਹਾਨੂੰ ਦੱਸ ਦਈਏ, ਹੁਣ ਸਕੂਲਾਂ ਵਿੱਚ ਸਿਰਫ ਇੰਗਲਿਸ਼, ਮੈਥ, ਸਾਇੰਸ ਦੇ ਸਬਜੈਕਟਸ ਨਹੀਂ ਹੋਣਗੇ, ਸਿਰਫ ਇਹ ਪੀਰੀਅਡਸ ਨਹੀਂ ਹੋਣਗੇ, ਬਲਕਿ ਹੁਣ ਨਸ਼ੇ ਤੋਂ ਸੰਬੰਧੀ ਇੱਕ ਪੀਰੀਅਡ ਵੀ ਹੋਵੇਗਾ, ਜਿਸ ਦੇ ਵਿੱਚ ਬੱਚਿਆਂ ਨੂੰ ਨਸ਼ਿਆਂ ਦੇ ਰਿਲੇਟਡ ਜਾਣਕਾਰੀ ਦਿੱਤੀ ਜਾਵੇਗੀ। ਇਸੇ ਦੀ ਹੋਰ ਜਾਣਕਾਰੀ ਲਈ ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਪੰਕਜ ਭਾਰਤੀ। ਸਤਿ ਸ਼੍ਰੀ ਅਕਾਲ ਸਰ। ਸਰਕਾਰ ਵੱਲੋਂ ਮੁਹਿੰਮ ਚਲਾਈ ਜਾ ਰਹੀ ਹੈ ਜਿਸ ਦੇ ਤਹਿਤ ਹੁਣ ਸਿਲੇਬਸ ਵਿੱਚ ਨਸ਼ੇ ਰਿਲੇਟਡ ਇਨਫੋਰਮੇਸ਼ਨ ਵੀ ਐਡ ਕੀਤੀ ਜਾ ਰਹੀ ਹੈ। ਸਭ ਤੋਂ ਪਹਿਲਾਂ ਤਾਂ ਸਰ ਤੁਸੀਂ ਇਹ ਦੱਸੋ ਵੀ ਤੁਹਾਨੂੰ ਕੀ ਲੱਗਦਾ ਹੈ ਵੀ ਇਹਦਾ ਜਿਹੜਾ ਅਸਰ ਹੈ ਆਉਣ ਵਾਲੀ ਪੀੜ੍ਹੀ ਤੇ ਕਿੰਨਾ ਕੁ ਪੈ ਸਕਦਾ ਹੈ?
ਨਹੀਂ, ਅਸਰ ਤਾਂ ਤੁਸੀਂ ਮੈਂ ਜਿਵੇਂ ਪਹਿਲਾਂ ਦੱਸਿਆ ਵੀ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪ੍ਰੋਗਰਾਮ ਆਲਰੇਡੀ ਸਰਕਾਰ ਵੱਲੋਂ ਚੱਲ ਰਿਹਾ, ਉਹਦੀ ਮੁਹਿੰਮ ਲਗਾਤਾਰ ਪੰਜਾਬ ਪੁਲਿਸ ਅੱਗੇ ਆ ਕੇ ਕੰਮ ਵੀ ਕਰ ਰਹੀ ਹੈ ਔਰ ਉਹਦਾ ਅਸਰ ਵੀ ਪਿਆ, ਲੋਕਾਂ 'ਤੇ ਵੀ ਪਿਆ।
ਹੂੰ
ਆਮ ਜਿਹੜਾ ਜਨਜੀਵਨ ਦੇ ਵਿੱਚ ਜਿਹੜੇ ਸਮਾਜ ਦੇ ਵਿੱਚ ਲੋਕ ਰਹਿੰਦੇ ਨੇ, ਸੋਸ਼ਲੀ ਅੰਗੇਜ ਨੇ ਇੱਕ ਦੂਜੇ ਦੇ ਨਾਲ, ਉਹਨਾਂ ਦੇ ਵੀ ਜ਼ਿਹਨ ਦੇ ਉੱਤੇ ਅਸਰ ਪਿਆ ਵੀ ਸਰਕਾਰ ਇਸ ਮੁੱਦੇ 'ਤੇ ਕੰਮ ਕਰ ਰਹੀ ਹੈ ਔਰ ਕੰਮ ਵੀ ਇਸ ਢੰਗ ਨਾਲ ਕਰ ਰਹੀ ਹੈ ਵੀ ਐਕਟਿਵਨੈਸ ਇੱਕ ਤਰ੍ਹਾਂ ਦੀ ਦਿਖਾ ਰਹੀ ਹੈ।
ਹੂੰ
ਜਿਹੜਾ ਨਸ਼ਾ ਤਸਕਰ ਹੈ ਉਹਨੂੰ ਗ੍ਰਿਫਤਾਰ ਤਾਂ ਕੀਤਾ ਹੀ ਜਾਂਦਾ, ਕਾਰਵਾਈ ਵੀ ਕੀਤੀ ਜਾਂਦੀ ਹੈ, ਉਹਦੇ ਨਾਲ ਨਾਲ ਉਹਦਾ ਘਰ ਵੀ ਡਿਮੋਲਿਸ਼ ਕੀਤਾ ਜਾਂਦਾ।
ਹੂੰ
ਤੇ ਇਹਦੇ ਨਾਲ ਇਹ ਹੈ ਵੀ ਇੱਕ ਤਾਂ ਉਹਨੂੰ ਸਜ਼ਾ ਮਿਲ ਗਈ, ਦੂਸਰਾ ਉਹਦਾ ਜਿੱਥੇ ਘਰ-ਬਾਰ ਰਹਿੰਦਾ ਸੀ, ਜਿੱਥੋਂ ਨਸ਼ੇ ਦਾ ਕਾਰੋਬਾਰ ਚਲਾਉਂਦਾ ਸੀ, ਇੱਕ ਤਰ੍ਹਾਂ ਦੀ ਉਹ ਵੀ ਬਿਲਡਿੰਗ ਗਿਰਾ ਦਿੱਤੀ ਜਾਂਦੀ ਸੀ। ਇੱਕ ਤਰ੍ਹਾਂ ਨਸ਼ੇ ਨੂੰ ਨੱਥ ਪੈਂਦੀ ਹੈ ਔਰ ਇੱਕ ਤਰ੍ਹਾਂ ਦਾ ਐਗਜ਼ਾਮਪਲ ਸੈੱਟ ਕੀਤਾ ਸਰਕਾਰ ਨੇ। ਪਰ ਜਿਹੜਾ ਅੱਜ ਪਤਾ ਲੱਗਿਆ ਵੀ ਭਗਵੰਤ ਮਾਨ ਸਰਕਾਰ ਨੇ ਇੱਕ ਪੀਰੀਅਡ ਜਿਹੜਾ ਹੈ ਸਕੂਲਾਂ ਦੇ ਵਿੱਚ ਸ਼ੁਰੂ ਕਰਨ ਜਾ ਰਹੀ ਹੈ ਨਸ਼ੇ ਨੂੰ ਲੈ ਕੇ, ਵੀ ਬੱਚੇ ਅਵੇਅਰ ਹੋਣ, ਬੱਚਿਆਂ ਨੂੰ ਪਤਾ ਲੱਗੇ ਵੀ ਨਸ਼ੇ ਦਾ ਕੀ ਮਾੜਾ ਅਸਰ ਉਹਨਾਂ ਦੀ ਜ਼ਿੰਦਗੀ ਤੇ ਪੈਂਦਾ ਹੈ।
ਹੂੰ ਹੂੰ
ਪਰ ਮੈਂ ਸਮਝਦਾ ਉਪਰਾਲਾ ਚੰਗਾ ਹੈ ਵੀ ਜੇ ਸਰਕਾਰ ਨੇ ਸੋਚਿਆ ਹੈ ਵੀ ਨਸ਼ੇ ਦਾ ਪੀਰੀਅਡ ਇੱਕ ਹੋਣਾ ਚਾਹੀਦਾ ਹੈ, ਕਿਉਂਕਿ ਜਦੋਂ ਬੱਚੇ ਦੀ ਗਰੋਥ ਹੁੰਦੀ ਹੈ ਸਕੂਲ ਦੇ ਵਿੱਚ ਜੋ ਉਹ ਸਿੱਖਦਾ ਤੇ ਸਾਰੀ ਉਮਰ ਉਸ ਬੱਚੇ ਨੂੰ ਯਾਦ ਰਹਿੰਦਾ ਵੀ ਇਹ ਚੀਜ਼ ਮਾੜੀ ਹੈ ਜਾਂ ਇਹ ਚੰਗੀ ਹੈ।
ਹੂੰ
ਅਸੀਂ ਵੀ ਸਕੂਲਾਂ 'ਚ ਪੜ੍ਹੇ ਹਾਂ, ਤੁਸੀਂ ਵੀ ਸਕੂਲਾਂ 'ਚ ਪੜ੍ਹੇ ਹੋ। ਜਿਹੜੀ ਚੀਜ਼ ਸਾਨੂੰ ਪਹਿਲਾਂ ਟੀਚਰਸ ਨੇ ਸਿਖਾਤੀ, ਉਹ ਸਾਡੇ ਦਿਮਾਗ ਦੇ ਵਿੱਚ ਅੱਜ ਵੀ ਜ਼ਿਹਨ ਦੇ ਵਿੱਚ ਉਹ ਚੀਜ਼ ਰਹਿੰਦੀ ਹੈ, ਕਿਉਂਕਿ ਉਦੋਂ ਸਾਡਾ ਦੌਰ ਹੁੰਦਾ ਸ਼ੁਰੂਆਤੀ ਦੌਰ ਪੜ੍ਹਾਈ ਦਾ, ਉਦੋਂ ਸਹੀ ਗਲਤ ਸਾਨੂੰ ਹੁੰਦਾ ਘੱਟ ਪਤਾ।
ਹੂੰ
ਜਦੋਂ ਟੀਚਰ ਤੁਹਾਨੂੰ ਸਿਖਾਏਗਾ ਤੇ ਉਹ ਚੀਜ਼ ਆਲਰੇਡੀ ਤੁਹਾਡੇ ਦਿਮਾਗ 'ਚ ਟੱਚ ਕਰ ਜਾਏਗੀ ਵੀ ਇਹ ਚੀਜ਼ ਸਾਨੂੰ ਕਿਸੇ ਨੇ ਸਿਖਾਈ ਸੀ, ਵੀ ਇਹ ਚੀਜ਼ ਗਲਤ ਹੈ। ਸੋ ਅੱਛਾ ਮੈਸੇਜ ਹੋਏਗਾ। ਪਰ ਸਰਕਾਰਾਂ ਦਾ ਕੰਮ ਹੈ ਕ੍ਰੈਡਿਟ ਲੈਣਾ, ਸਰਕਾਰਾਂ ਦਾ ਕੰਮ ਹੈ ਆਪਣੇ ਕੀਤੇ ਹੋਏ ਕੰਮਾਂ ਨੂੰ ਲੋਕਾਂ ਤੱਕ ਪਹੁੰਚਾਉਣਾ ਔਰ ਚੰਗੀ ਨਿਗਾਹ ਨਾਲ ਲੋਕ ਉਸ ਕੰਮ ਨੂੰ ਦੇਖਣ ਵੀ ਇਹ ਸਰਕਾਰ ਨੇ ਕੰਮ ਕੀਤਾ।
ਹੂੰ ਬਿਲਕੁਲ।
ਸਰਕਾਰ ਦਾ ਟੀਚਾ ਇਹ ਹੁੰਦਾ, ਇਕੱਲੀ ਇਹ ਸਰਕਾਰ ਦਾ ਨਹੀਂ, ਜਿੰਨੀਆਂ ਵੀ ਸਰਕਾਰਾਂ ਇਤਿਹਾਸ ਦੇ ਵਿੱਚ ਆਈਆਂ ਪਿਛਲੀਆਂ, ਸਾਰਿਆਂ ਦਾ ਟੀਚਾ ਇਹ ਹੁੰਦਾ ਵੀ ਅਸੀਂ ਜੇ ਕੰਮ ਕਰ ਰਹੇ ਹਾਂ ਤੇ ਲੋਕਾਂ ਤੱਕ ਇਹ ਮੈਸੇਜ ਆਵੇ ਵੀ ਇਹ ਸਰਕਾਰ ਨੇ ਜਿਹੜਾ ਕੰਮ ਕੀਤਾ ਹੈ ਲੋਕ ਹਿੱਤ ਦੇ ਵਿੱਚ ਕੀਤਾ, ਪੰਜਾਬ ਹਿੱਤ ਦੇ ਵਿੱਚ ਕੀਤਾ, ਸਮਾਜ ਭਲਾਈ ਲਈ ਕੀਤਾ। ਸੋ ਐਸੀਆਂ ਤਰਕੀਬਾਂ ਕਹਿ ਸਕਦੇ ਹਾਂ ਵੀ ਤਿਆਰ ਕੀਤੀਆਂ ਜਾਂਦੀਆਂ।
ਹੂੰ ਹੂੰ
ਹੁਣ ਉਹਦੇ ਤੇ ਮੈਂ ਆਨਾ ਵੀ ਜਿਹੜਾ ਪੀਰੀਅਡ ਸ਼ੁਰੂ ਕੀਤਾ, ਨੋ ਡਾਊਟ ਚੰਗੀ ਗੱਲ ਹੈ ਵੀ ਬੱਚਿਆਂ ਨੂੰ ਪਤਾ ਲੱਗਣਾ ਚਾਹੀਦਾ ਵੀ ਖਰਾਬ ਕਰ ਦਿੰਦਾ ਨਸ਼ਾ, ਇੱਕ ਤਰ੍ਹਾਂ ਦਾ ਜੀਵਨ ਨੂੰ ਸਮਾਪਤ ਕਰ ਦਿੰਦਾ ਜੋ ਆਪਾਂ ਦੇਖਦੇ ਹਾਂ। ਪਰ ਇੱਕ ਪਾਸੇ ਪੀਰੀਅਡ ਸ਼ੁਰੂ ਕਰਾਉਣਾ, ਇੱਕ ਪਾਸੇ ਕ੍ਰੈਡਿਟ ਵਾਰ ਦੀ ਲੜਾਈ ਲੈਣੀ ਸਰਕਾਰ ਵੱਲੋਂ, ਤੇ ਦੂਜੇ ਪਾਸੇ ਇੱਕ ਦੂਜਾ ਰੁਖ ਮੈਂ ਤੁਹਾਡੇ ਸਾਹਮਣੇ, ਸਰੋਤਿਆਂ ਸਾਹਮਣੇ ਵੀ ਰੱਖਣਾ ਚਾਹੁੰਦਾ।
ਹੂੰ ਹੂੰ ਬਿਲਕੁਲ।
ਜਗ੍ਹਾ ਜਗ੍ਹਾ ਤੇ ਪੰਜਾਬ ਦੇ ਵਿੱਚ ਸ਼ਰਾਬ ਦੇ ਠੇਕੇ ਖੁੱਲ੍ਹ ਰਹੇ ਨੇ।
ਹੂੰ
ਤੁਸੀਂ ਸ਼ਹਿਰ ਦੀ ਪ੍ਰਾਈਮ ਲੋਕੇਸ਼ਨ ਤੇ ਚੱਲ ਜਾਓ, ਉੱਥੇ ਤੁਹਾਨੂੰ ਸ਼ਰਾਬ ਦਾ ਠੇਕਾ ਮਿਲੇਗਾ ਮਿਲੇਗਾ। ਔਰ ਉਹ ਠੇਕੇ ਸਰਕਾਰ ਨੂੰ ਨਜ਼ਰ ਨਹੀਂ ਆਉਂਦੇ? ਕੀ ਉਹ ਨਸ਼ਾ ਨਹੀਂ ਵਿਕਦਾ? ਕੀ ਲੀਕਰ ਜਿਹੜੇ ਸ਼ਰਾਬ ਹੈ ਜਿਹੜੀ, ਬੀਅਰ ਹੈ ਜਿਹੜੀ, ਉਹ ਨਸ਼ਾ ਨਹੀਂ ਹੈ?
ਹੂੰ ਬਿਲਕੁਲ ਹੈ।
ਜੇ ਉਹ ਨਸ਼ਾ ਹੈ ਤੇ ਫਿਰ ਉਹਨੂੰ ਪ੍ਰਮੋਟ ਕਿਉਂ ਕੀਤਾ ਜਾ ਰਿਹਾ?
ਹੂੰ
ਉਹਨੂੰ ਸਰਕਾਰ ਵੱਲੋਂ ਕਿਉਂ ਵੱਧ ਰੇਟਾਂ ਤੇ ਸ਼ਰਾਬ ਉੱਥੇ ਵਿਕਵਾਈ ਜਾ ਰਹੀ ਹੈ, ਲੋਕਾਂ ਨੂੰ ਸ਼ਰਾਬ ਪਿਲਾਈ ਜਾ ਰਹੀ ਹੈ? ਉਹ ਨਸ਼ੇ 'ਚ ਨਹੀਂ ਆਉਂਦਾ?
ਬਿਲਕੁਲ ਆਉਂਦਾ।
ਫਿਰ ਉਹ ਸਰਕਾਰ ਅੱਖਾਂ ਕਿਉਂ ਬੰਦ ਕਰ ਲੈਂਦੀ ਜਦੋਂ ਇਹ ਚੀਜ਼ਾਂ ਆਉਂਦੀਆਂ? ਇੱਕ ਪਾਸੋਂ ਅਸੀਂ ਮੁਹਿੰਮ ਚਲਾ ਰਹੇ ਹਾਂ ਯੁੱਧ ਨਸ਼ਿਆਂ ਵਿਰੁੱਧ, ਫਿਰ ਸਕੂਲਾਂ ਦੇ ਵਿੱਚ ਵੀ ਤੁਸੀਂ ਕ੍ਰੈਡਿਟ ਵਾਰ ਸ਼ੁਰੂ ਕਰਤਾ ਵੀ ਅਸੀਂ ਪੀਰੀਅਡ ਸ਼ੁਰੂ ਕਰਨਾ ਚਾਹੁੰਦੇ ਹਾਂ, ਨਸ਼ੇ ਦੀ ਰੋਕਥਾਮ ਕਰਾਂਗੇ।
ਹੂੰ
ਪਰ ਤੁਸੀਂ ਸ਼ਹਿਰ ਦੇ ਜਿੰਨੇ ਪ੍ਰਾਈਮ ਲੋਕੇਸ਼ਨਾਂ ਨੇ, ਜਿੱਡੇ ਵੱਡੇ ਚੌਂਕ ਨੇ ਤੇ ਜਿੰਨੀਆਂ ਵੀ ਹਾਈ ਪ੍ਰੋਫਾਈਲ ਸੁਸਾਇਟੀਆਂ ਨੇ, ਉਹਨਾਂ ਦੇ ਤੁਹਾਨੂੰ ਨੇੜੇ ਸ਼ਰਾਬ ਦੇ ਠੇਕੇ ਜ਼ਰੂਰ ਮਿਲਣਗੇ। ਔਰ ਸ਼ਰਾਬ ਦੇ ਠੇਕੇ ਤਾਂ ਮਿਲਣਗੇ ਮਿਲਣਗੇ, ਨਾਲ ਠੇਕੇ ਦੇ ਨਾਲ ਵਧੀਆ 3 ਸਟਾਰ 5 ਸਟਾਰ ਹੋਟਲ ਵਰਗੇ ਸੋਫੇ, ਔਰ ਉੱਥੇ ਬਹਿਣ ਲਈ ਸੇਵਨ ਜਿਹੜੇ ਕਰਦੇ ਨੇ ਸ਼ਰਾਬ, ਉੱਥੇ ਬਹਿ ਕੇ ਉਹਨਾਂ ਨੂੰ ਸੇਵਨ ਵੀ ਕਰਾਇਆ ਜਾਂਦਾ। ਲਗਜ਼ਰੀ ਕਹਿ ਸਕਦੇ ਹਾਂ ਆਪਾਂ ਵੀ ਸੈਟਿੰਗ ਦਿੱਤੀ ਜਾਂਦੀ ਉਹਨਾਂ ਨੂੰ ਵੀ ਲੋਕ ਉੱਥੇ ਆ ਕੇ ਸ਼ਰਾਬ ਦਾ ਸੇਵਨ ਕਰਨ।
ਹੂੰ ਹੂੰ
ਪਰ ਉਹਦੇ ਨਾਲ ਨਾਲ ਇੱਕ ਹੋਰ ਮਾੜੀ ਖਬਰ ਹੈ, ਜਿੰਨੇ ਵੱਡੇ ਸਕੂਲਸ ਕਹਿ ਲਈਏ, ਜਿੰਨੇ ਵੀ ਧਾਰਮਿਕ ਅਦਾਰੇ ਕਹਿ ਲਈਏ, ਉਹਨਾਂ ਦੇ ਨੇੜੇ ਵੀ ਸ਼ਰਾਬ ਦੇ ਠੇਕੇ ਖੋਲ੍ਹੇ ਜਾਂਦੇ।
ਬਿਲਕੁਲ।
ਤੇ ਇਹ ਚੀਜ਼ਾਂ ਫਿਰ ਇਹ ਦੋਹਰੀ ਨੀਤੀ ਆ ਗਈ ਸਰਕਾਰ ਦੀ ਵੀ ਜੇ ਤੁਸੀਂ ਵਾਕਈ ਤੁਸੀਂ ਯੁੱਧ ਨਸ਼ਾ ਵਿਰੁੱਧ, ਅਸੀਂ ਤਾਂ ਦੇਖੋ ਲੋਕਾਂ ਨੇ ਪਸੰਦ ਕੀਤੀ ਉਹ ਚੀਜ਼, ਕਿਉਂਕਿ ਇਹ ਜਿਹੜੀ ਚੀਜ਼ ਹੈ ਇਹ ਘੁਣ ਵਾਂਗੂ, ਜਿਹੜਾ ਨਸ਼ਾ ਹੈ ਇਹ ਘੁਣ ਵਾਂਗੂ ਲੱਗਾ ਹੋਇਆ, ਇਹ ਹੌਲੀ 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 ਕਰਕੇ ਜੀਵਨ ਕਰ ਦਿੰਦਾ ਸਮਾਪਤ, ਜਿਹੜਾ ਚਿੱਟੇ ਦਾ ਨਸ਼ਾ ਜਿਹੜਾ ਕਹਿ ਰਹੇ ਜਾਂ ਸਿੰਥੈਟਿਕ ਨਸ਼ਾ ਕਹਿ ਰਹੇ ਹਾਂ।
ਹੂੰ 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 ਹੂੰ
ਤੇ ਪਰ ਉਹਦੇ ਨਾਲ ਨਾਲ ਇਹ ਚੀਜ਼ 'ਤੇ ਵੀ ਥੋੜ੍ਹੀ ਬਹੁਤ ਨੱਥ ਪਾਉਣੀ ਚਾਹੀਦੀ ਹੈ। ਹੁਣ ਕਈ ਡਰਾਈ ਸਟੇਟਾਂ ਨੇ ਹਿੰਦੁਸਤਾਨ ਦੇ ਵਿੱਚ, ਉਹ ਵੀ ਚੱਲ ਰਹੀਆਂ, ਉਹਨਾਂ ਦੇ ਵੀ ਰੈਵਨਿਊ ਆਉਂਦੇ ਨੇ।
ਹੂੰ ਹੂੰ
ਇਹ ਸਿਸਟਮ ਇੱਕ ਰੈਵਨਿਊ ਦਾ ਸਿਸਟਮ ਹੋਣਾ ਵੀ ਸ਼ਰਾਬ ਜਿੰਨੀ ਵਿਕੇਗੀ ਉਨਾ ਵੱਧ ਰੈਵਨਿਊ ਸਰਕਾਰ ਨੂੰ ਆਏਗਾ। ਸਰਕਾਰ ਉਹਦੇ 'ਚੋਂ ਜਿਹੜਾ ਮੁਨਾਫਾ ਹੁੰਦਾ ਉਹ ਫਿਰ ਡਿਵੈਲਪਮੈਂਟ 'ਤੇ ਲਾਉਂਦੀ ਹੈ ਜਾਂ ਆਪਣੇ ਜਿਹੜੇ ਕੀਤੇ ਹੋਏ ਕੰਮ ਨੇ ਉਹਨਾਂ ਤੋਂ ਹੋਰ ਕਈ ਕੰਮਾਂ ਦੇ ਵਿੱਚ ਉਹ ਪੈਸਾ ਇਨਵੈਸਟ ਕੀਤਾ ਜਾਂਦਾ। ਪਰ ਜ਼ਰੂਰੀ ਨਹੀਂ ਹੈ ਵੀ ਤੁਸੀਂ ਇੱਕ ਤਰ੍ਹਾਂ ਦਾ, ਮੇਰਾ ਮਕਸਦ ਗੱਲ ਕਰਨ ਦਾ ਹੈ ਵੀ ਕ੍ਰੈਡਿਟ ਵਾਰ ਕਿਉਂ ਤੁਸੀਂ ਇੱਕ ਤਰ੍ਹਾਂ ਦਾ ਕ੍ਰੈਡਿਟ ਲੈ ਰਹੇ ਹੋ, ਅਸੀਂ ਨਸ਼ਾ ਖਤਮ ਕਰ ਰਹੇ, ਫਿਰ ਦੂਜੇ ਪਾਸੇ ਤੁਸੀਂ ਇਹਨੂੰ ਪ੍ਰਮੋਟ ਕਰ ਰਹੇ ਹੋ।
ਹੂੰ ਬਿਲਕੁਲ।
ਠੀਕ ਹੈ ਨਾ? ਸਕੂਲ 100 ਮੀਟਰ ਤੇ 200 ਮੀਟਰ ਤੇ ਸਕੂਲ ਹੈ ਜੀ, ਨਾਲ ਚੌਂਕ ਦੇ ਵਿੱਚ ਠੇਕਾ, ਤੇ ਬੱਚੇ ਤਾਂ ਉੱਥੇ ਹੀ ਪੜ੍ਹਨ ਆਉਣਗੇ।
ਹੂੰ
ਜਿਨ੍ਹਾਂ ਨੂੰ ਤੁਸੀਂ ਸਕੂਲ ਦੇ ਵਿੱਚ ਸਿਖਾਓਗੇ ਵੀ ਨਸ਼ਾ ਨਹੀਂ ਕਰਨਾ, ਨਸ਼ਾ ਮਾੜੀ ਚੀਜ਼ ਹੈ, ਨਸ਼ਾ ਤੁਹਾਡੇ ਜੀਵਨ ਨੂੰ ਖਰਾਬ ਕਰੇਗਾ, ਪਰ ਜਦੋਂ ਬੱਚਾ ਸਕੂਲੋਂ ਬਾਹਰ ਆਏਗਾ ਤੇ ਜਦੋਂ ਤੁਰੇਗਾ ਆਪਣੇ ਘਰ ਵੱਲ ਨੂੰ ਤਾਂ ਸਾਹਮਣੇ ਸ਼ਰਾਬ ਦਾ ਠੇਕਾ ਨਜ਼ਰ ਆਏਗਾ। ਫਿਰ ਤਾਂ ਤੁਹਾਡੀ ਕੀਤੀ ਹੋਈ ਪੜ੍ਹਾਈ, ਤੁਹਾਡਾ ਦੱਸਿਆ ਹੋਇਆ ਸਭ ਕੁਝ ਫਿਰ ਤਾਂ ਮਿੱਟੀ ਹੋ ਗਿਆ।
ਬਿਲਕੁਲ। ਹੂੰ ਹੂੰ
ਜਦ ਉਹਨੂੰ ਬਾਹਰ ਨਿਕਲਦੇ ਨਸ਼ੇ ਦੀ ਦੁਕਾਨ ਸਾਹਮਣੇ ਨਜ਼ਰ ਆ ਗਈ, ਫਿਰ ਕਿੱਥੇ ਰਹਿ ਗਏ ਤੁਸੀਂ, ਕਿੱਥੇ ਰਹਿ ਗਏ ਤੁਹਾਡੇ ਪੀਰੀਅਡ ਤੇ ਕਿੱਥੇ ਰਹਿ ਗਏ ਉਹ ਟੀਚਰ ਜਿਹੜੇ ਉਹ ਪੜ੍ਹਾਉਣਗੇ ਉਹਨਾਂ ਨੂੰ ਵੀ ਨਸ਼ਾ ਗਲਤ ਚੀਜ਼ ਹੈ।
ਬਿਲਕੁਲ ਸਰ, ਤੁਸੀਂ ਸਹੀ ਕਹਿ ਰਹੇ ਹੋ ਵੀ ਜਿੰਨੇ ਵੀ ਐਜੂਕੇਸ਼ਨ ਇੰਸਟੀਟਿਊਟਸ ਨੇ, ਕਾਲਜ ਲਾ ਲਓ ਭਾਵੇਂ ਸਕੂਲ ਲਾ ਲਓ, ਹੁਣੇ ਵੀ ਜੇਕਰ ਅਸੀਂ ਬਾਹਰ ਜਾ ਕੇ ਜੇਕਰ ਅਸੀਂ ਚੈੱਕ ਕਰਦੇ ਹਾਂ ਤਾਂ ਸਾਨੂੰ ਠੇਕਾ ਜ਼ਰੂਰ ਮਿਲੇਗਾ।
ਹੂੰ ਹੂੰ
ਅਤੇ ਸਰ, ਅਸੀਂ ਅਕਸਰ ਵੇਖਦੇ ਜਿਹੜੀ ਸਰਕਾਰਾਂ ਨੇ ਉਹ ਇੱਦਾਂ ਦੇ ਕਦਮ ਚੁੱਕਣ ਤੋਂ ਪਹਿਲਾਂ ਸਿਲੇਬਸ 'ਚ ਕੁਛ ਐਡ ਕਰ ਦਿੰਦੀ ਹੈ। ਇਸ ਤੋਂ ਪਹਿਲਾਂ ਵੀ ਜੇਕਰ ਦਿੱਲੀ ਦੀ ਗੱਲ ਕੀਤੀ ਜਾਵੇ, ਉੱਥੇ ਸਿਲੇਬਸ ਵਿੱਚ ਜਿਹੜੇ ਮੁਗਲਸ ਨੇ ਉਹਨਾਂ ਨੂੰ ਕੱਟ ਦਿੱਤਾ ਸੀ ਅਤੇ ਹੁਣ ਜਿਹੜੇ ਵੀ ਕੋਵਿਡ ਵਗੈਰਾ ਇਹ ਸਾਰੀ ਚੀਜ਼ਾਂ ਨੂੰ ਐਡ ਕਰ ਦਿੱਤਾ।
ਹੂੰ ਹੂੰ
ਹੁਣ ਕਲਾਸ ਵਿੱਚ ਤਾਂ ਬਹੁਤ ਕੁਝ ਸਿਖਾਇਆ ਜਾਂਦਾ, ਪਰ ਹਰ ਇੱਕ ਬੱਚਾ ਹਰ ਇੱਕ ਗੱਲ ਨੂੰ ਨਹੀਂ ਸਿੱਖਦਾ।
ਹੂੰ
ਟੀਚਰਸ ਨੇ ਉਹ ਸਾਨੂੰ ਬਹੁਤ ਕੁਝ ਸਿਖਾਉਂਦੀਆਂ ਨੇ ਵੀ ਝੂਠ ਨਹੀਂ ਬੋਲਣਾ, ਇੱਦਾਂ ਨਹੀਂ ਕਰਨਾ, ਉੱਦਾਂ ਨਹੀਂ ਕਰਨਾ, ਪਰ ਫਿਰ ਵੀ ਬੱਚੇ ਕਰਦੇ ਆ, ਵੱਡੇ ਹੋ ਕੇ ਵੀ ਕਰਦੇ ਆ। ਅਤੇ ਸਰ, ਮਤਲਬ ਇਹਦੇ 'ਤੇ ਤੁਹਾਡਾ ਕੀ ਕਹਿਣਾ?
ਕਹਿਣਾ ਮਤਲਬ ਇਹੀ ਮੈਡਮ ਕਹਿਣਾ ਵੀ ਜਿਹੜੀ ਸਰਕਾਰ ਨੇ ਜੋ ਵੀ ਮੁਹਿੰਮ ਚਲਾਈ ਹੈ ਤੇ ਉਹਨੂੰ ਇੰਪਲੀਮੈਂਟ ਕਰਨਾ ਤੇ ਅਖਬਾਰਾਂ ਦੇ ਵਿੱਚ ਰੱਖਣਾ ਜਾਂ ਖਿਆਲੀ ਗੱਲਾਂ ਕਰਨੀਆਂ, ਇਹ 'ਚ ਡਿਫਰੈਂਸ ਹੋਣਾ ਚਾਹੀਦਾ।
ਹੂੰ ਹੂੰ
ਮੇਰੀ ਤਾਂ ਅੱਜ ਮੇਰਾ ਤੁਹਾਡੇ ਨਾਲ ਬਹਿਣ ਦਾ ਇੱਕੋ ਇੱਕ ਮਕਸਦ ਸੀਗਾ ਵੀ ਸਰਕਾਰ ਦੋਹਰੀ ਨੀਤੀ ਨਾ ਖੇਡੇ ਪੰਜਾਬ ਦੇ ਨਾਲ, ਕਿਉਂਕਿ ਪੰਜਾਬੀ ਬੜੇ ਭੋਲੇ ਭਾਲੇ ਲੋਕ ਨੇ। ਇੱਕ ਪਾਸੇ ਤੁਸੀਂ ਉਹਨਾਂ ਨੂੰ ਯੁੱਧ ਨਸ਼ਿਆਂ ਵਿਰੁੱਧ ਤੇ ਲਾ ਕੇ ਆਪਣੇ ਹੱਕ 'ਚ ਤਾਂ ਕਰ ਲਿਆ, ਲੋਕ ਤਾਂ ਅੱਛਾ ਵੀ ਕਹਿੰਦੇ, ਅਸੀਂ ਆਪ ਅੱਛਾ ਕਹਿੰਦੇ ਉਹ ਚੀਜ਼ ਨੂੰ ਵੀ ਉਹ ਚੀਜ਼ ਅੱਛੀ ਹੋਣੀ ਚਾਹੀਦੀ, ਕਿਉਂਕਿ ਸਰਕਾਰਾਂ ਜੇ ਆਈਆਂ ਨੇ ਤਾਂ ਬਹੁਤ ਅੱਛਾ ਸਟੈਪ ਚੱਕਿਆ, ਕਿਉਂਕਿ ਨਸ਼ਾ ਬੰਦ ਹੋਣਾ ਚਾਹੀਦਾ।
ਹੂੰ
ਜੇ ਪੰਜਾਬ ਦੀ ਤਰੱਕੀ ਆਪਾਂ ਚਾਹੁੰਦੇ ਹਾਂ ਤੇ ਇਹ ਨਸ਼ਾ ਬੰਦ ਹੋਣਾ ਚਾਹੀਦਾ, ਤਾਂ ਹੀ ਪੰਜਾਬ ਜਿਹੜਾ ਪ੍ਰਗਤੀ ਦੀ ਰਾਹ ਦੇ ਉੱਤੇ ਦੁਬਾਰਾ ਤੁਰ ਪਾਏਗਾ। ਔਰ ਬਾਰਡਰ ਸਟੇਟ ਹੋਣ ਕਰਕੇ ਨਸ਼ਾ ਚਾਹੇ ਪੜੋਸੀ ਮੁਲਕਾਂ ਵੱਲੋਂ ਲਾ ਲਈਏ, ਜਿਹੜੇ ਗਲਤ ਅਨਸਰ ਨੇ ਉਹਨਾਂ ਵੱਲੋਂ ਲਾ ਲਈਏ, ਜਿਹੜਾ ਨਸ਼ਾ ਹੈ ਉਹ ਉੱਧਰੋਂ ਇੱਧਰ ਆਸਾਨੀ ਨਾਲ ਆ ਜਾਂਦਾ, ਕਿਉਂਕਿ ਸਾਡੇ ਬਾਰਡਰ ਕਈ ਐਸੀ ਵੀ ਜਗ੍ਹਾ ਨੇ ਬਾਰਡਰ ਦੇ ਵਿੱਚ, ਉਹਨਾਂ ਤੇ ਤਾਰਾਂ ਵੀ ਹੈ ਨਹੀਂ।
ਬਿਲਕੁਲ।
ਲੋਕ ਇੱਧਰਲੇ ਲੋਕ ਉੱਧਰ ਖੇਤੀ ਕਰਨ ਜਾਂਦੇ, ਉੱਧਰਲੇ ਲੋਕ ਇੱਧਰ ਖੇਤੀ, ਜ਼ਮੀਨਾਂ ਹਲੇ ਆਪਸ ਦੇ ਵਿੱਚ ਇੱਦਾਂ ਹੀ ਨੇ, ਸੈਟਿੰਗ ਇੱਦਾਂ ਹੀ ਚੱਲ ਰਹੀ ਹੈ। ਸੋ ਨਸ਼ਾ ਈਜ਼ੀਲੀ ਇੱਥੇ ਪਹੁੰਚ ਜਾਂਦਾ। ਹਾਲਾਂਕਿ BSF ਨੇ, ਜਿਹੜੀਆਂ ਬਾਰਡਰ ਸਿਕਿਉਰਿਟੀ ਫੋਰਸਸ ਨੇ, ਉਹ ਬੜਾ ਅੱਛਾ ਪ੍ਰਯਤਨ ਕਰਦੀਆਂ, ਕਈ ਨਸ਼ੇ ਦੀ ਖੇਪ ਫੜੀਆਂ ਵੀ ਨੇ ਉਹਨਾਂ ਨੇ, ਪਰ ਨਸ਼ਾ ਨਹੀਂ ਰੁਕ ਰਿਹਾ। ਨਸ਼ਾ ਹਜੇ ਵੀ ਪੰਜਾਬ ਦੇ ਵਿੱਚ ਆ ਰਿਹਾ ਤੇ ਸਰਕਾਰ ਆਪਣਾ ਕੰਮ ਬਖੂਬੀ ਕਰ ਰਹੀ ਹੈ ਤੇ ਪਰ ਇਹ ਦੋਹਰੀ ਨੀਤੀ ਨਾ ਕਰੇ। ਜੇ ਤੁਸੀਂ ਨਸ਼ੇ ਨੂੰ ਵਾਕਈ ਜੜ੍ਹ ਤੋਂ ਖਤਮ ਕਰਨਾ ਚਾਹੁੰਦੇ ਹੋ, ਫਿਰ ਇਹ ਸ਼ਰਾਬ ਤੇ ਵੀ ਥੋੜ੍ਹੀ ਨੱਥ ਪਾਈ ਜਾਵੇ, ਕਿਉਂਕਿ ਜਗ੍ਹਾ ਜਗ੍ਹਾ ਤੇ ਠੇਕੇ, ਜਗ੍ਹਾ ਜਗ੍ਹਾ ਤੇ 3 ਸਟਾਰ 5 ਸਟਾਰ ਵਰਗੇ ਠੇਕੇ, ਤੁਸੀਂ ਲਾਈਟਿੰਗ ਇੰਨੀ ਲਾ ਦਿੰਦੇ, ਲੋਕੀ 1 ਕਿਲੋਮੀਟਰ ਤੋਂ ਠੇਕਾ ਨਜ਼ਰ ਆਉਣਾ ਸ਼ੁਰੂ ਹੋ ਜਾਂਦਾ ਵੀ ਉਹ ਠੇਕਾ ਆ ਗਿਆ ਜੀ।
ਬਿਲਕੁਲ।
ਤੇ ਇਸ ਕਰਕੇ ਸ਼ਰਾਬ ਵੀ ਇੱਕ ਨਸ਼ਾ, ਇਹਨੂੰ ਮੰਨਿਆ ਜਾਵੇ ਵੀ ਸ਼ਰਾਬ ਵੀ ਇੱਕ ਨਸ਼ਾ, ਨੋ ਡਾਊਟ ਵੀ ਲੋਕ ਕਈ ਸ਼ੌਂਕ ਦੇ ਤੌਰ ਤੇ ਵੀ ਪੀਂਦੇ ਨੇ, ਪਰ ਦੋਹਰੀ ਨੀਤੀ ਨਾ ਕੀਤੀ ਜਾਵੇ। ਸ਼ਰਾਬ ਦੀ ਜਿਹੜੀ ਵਿਕਰੀ ਹੈ, ਇਹ ਅਸੀਂ ਨਹੀਂ ਕਹਿੰਦੇ ਵੀ ਤੁਸੀਂ ਸ਼ਰਾਬ ਨਾ ਵੇਚੋ ਜਾਂ ਸ਼ਰਾਬ ਦਾ ਤੁਸੀਂ ਬਿਜ਼ਨਸ ਨਾ ਕਰੋ, ਪਰ ਜੇ ਤੁਸੀਂ ਨਸ਼ਾ ਨਹੀਂ ਮੰਨਦੇ ਸ਼ਰਾਬ ਨੂੰ ਤਾਂ ਸਾਨੂੰ ਦੱਸੋ ਵੀ ਸ਼ਰਾਬ ਨਸ਼ਾ ਨਹੀਂ ਹੈਗੀ। ਜੇ ਸ਼ਰਾਬ ਨਸ਼ਾ ਤੇ ਇਹਨੂੰ ਵੀ ਤੁਸੀਂ ਉਹੀ ਨਸ਼ਾ ਸਮਝੋ ਜੋ ਤੁਸੀਂ ਸਿੰਥੈਟਿਕ ਤੇ ਉਹ ਡਰੱਗ ਨਸ਼ੇ ਨੂੰ ਸਮਝਦੇ ਹੋ, ਇਹਦੇ ਤੇ ਵੀ ਨੱਥ ਪੈਣੀ ਚਾਹੀਦੀ ਹੈ। ਔਰ ਜਗ੍ਹਾ ਜਗ੍ਹਾ ਤੇ ਠੇਕੇ ਨਹੀਂ ਖੁੱਲ੍ਹਣੇ ਚਾਹੀਦੇ, ਸਕੂਲਾਂ ਦੇ ਨੇੜੇ ਠੇਕੇ, ਹਸਪਤਾਲ ਦੇ ਨੇੜੇ ਠੇਕੇ, ਧਾਰਮਿਕ ਸਥਾਨਾਂ ਦੇ ਨੇੜੇ ਠੇਕੇ, ਇਹ ਫਿਰ ਦੋਹਰੀ ਨੀਤੀ ਨਹੀਂ ਚੰਗੀ ਲੱਗੇਗੀ। ਪੰਜਾਬ ਦੇ ਲੋਕ ਜਿਹੜੇ ਨੇ ਉਹ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਨਗੇ। ਦੋਹਰੀ ਨੀਤੀ ਨਹੀਂ ਚਾਹੀਦੀ। ਜੇ ਨਸ਼ਾ, ਸ਼ਰਾਬ ਨਸ਼ਾ ਹੈ ਤੇ ਚਿੱਟਾ ਵੀ ਨਸ਼ਾ ਹੈ, ਇਸ ਨੂੰ ਜੇ ਰੋਕਣਾ ਪਏਗਾ ਤੇ ਦੋਨੋਂ ਚੀਜ਼ਾਂ ਤੁਹਾਨੂੰ ਇੱਕ ਟੇਬਲ ਤੇ ਰੱਖ ਕੇ ਤੋਲਣੀਆਂ ਪੈਣਗੀਆਂ ਵੀ ਨਸ਼ਾ ਜੇ ਅਗਰ ਬੰਦ ਕਰਨਾ ਤੇ ਦੋਨੋਂ ਚੀਜ਼ਾਂ ਨੂੰ ਦੇਖ ਕੇ ਬੰਦ ਕਰਨਾ ਪਏਗਾ।
ਤੇ ਸਰ, ਦੋਹਰੀ ਨੀਤੀ ਤੋਂ ਮੈਂ ਤੁਹਾਨੂੰ ਹੁਣ ਇਹ ਸਵਾਲ ਪੁੱਛਣਾ ਚਾਹੂੰਗੀ ਵੀ ਇੱਕ ਪਾਸੇ ਭਗਵੰਤ ਮਾਨ ਸਰਕਾਰ ਨੇ ਸਿਲੇਬਸ ਐਡ ਕਰ ਦਿੱਤਾ ਨਸ਼ੇ ਵਿਰੁੱਧ ਤੇ ਦੂਜੇ ਪਾਸੇ ਤੁਸੀਂ ਵੇਖਦੇ ਹੋ ਅੱਜ ਕੱਲ੍ਹ ਬਹੁਤ ਵੱਡੇ ਵੱਡੇ ਕਲੱਬਸ ਖੁੱਲ੍ਹ ਗਏ ਨੇ, ਬਹੁਤ ਹੈ ਨਾ ਫੈਂਸੀ ਕਲੱਬ ਜਿਹਨੂੰ ਅਸੀਂ ਕਹਿ ਸਕਦੇ ਆ, ਉਹ ਵੀ ਖੁੱਲ੍ਹ ਗਏ ਨੇ ਤੇ ਯੂਥ ਉੱਥੇ ਜਾਣਾ ਵੀ ਪਸੰਦ ਕਰਦਾ। ਤੇ ਮਤਲਬ ਹੁਣ ਅੱਗੇ ਵਾਲੀ ਜਿਹੜੀ ਪੀੜ੍ਹੀ ਆਏਗੀ, ਤੁਹਾਨੂੰ ਕੀ ਲੱਗਦਾ ਹੈ ਮਤਲਬ ਉਹ ਕਿੱਦਾਂ ਦੀ ਹੋਵੇਗੀ ਤੇ ਇਸ ਜਿਹੜਾ ਸਟੈਪ ਚੁੱਕਿਆ ਗਿਆ ਭਗਵੰਤ ਮਾਨ ਸਰਕਾਰ ਵੱਲੋਂ ਵੀ ਇਹ ਕਿੰਨਾ ਕੁ ਅਸਰ ਕਰ ਸਕਦਾ ਹੈ ਵੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਉਹ ਨਸ਼ੇ ਤੋਂ ਬਚੇ?
ਦੇਖੋ, ਸਰਕਾਰ ਦੇ ਬੋਰਡ ਲੱਗੇ ਹੁੰਦੇ ਆ ਜਦੋਂ ਆਪਾਂ ਕਿਤੇ ਹਾਈਵੇ 'ਤੇ ਜਾਈਏ ਜਾਂ ਕਿਤੇ ਕੋਈ ਰੋਡ 'ਤੇ ਜਾਈਏ, ਚਾਹੇ ਲਿੰਕ ਰੋਡ 'ਤੇ ਜਾਈਏ, don't drink and drive, ਇਹ ਬੋਰਡ ਲੱਗੇ ਨੇ।
ਬਿਲਕੁਲ।
ਅਮੂਮਨ ਇੱਦਾਂ ਹੁੰਦਾ ਵੀ ਰਾਤ ਨੂੰ ਅਗਰ ਤੁਸੀਂ ਡਰਿੰਕ ਕੀਤੀ ਹੋਈ, ਤੁਸੀਂ ਗੱਡੀ ਵੀ ਡਰਾਈਵ ਕਰ ਰਹੇ ਹੋ ਤਾਂ ਤੁਹਾਡਾ ਚਲਾਨ ਮੋਟਾ ਕੱਟਿਆ ਜਾਏਗਾ। ਬਾਹਰਲੇ ਮੁਲਕਾਂ 'ਚ ਤਾਂ ਇੰਨੀ ਸਖਤੀ ਹੈ ਵੀ ਲੋਕ ਜਦੋਂ ਕਿਸੇ ਫੈਮਿਲੀ ਫੰਕਸ਼ਨ 'ਤੇ ਜਾਂਦੇ ਨੇ ਤਾਂ ਟੈਕਸੀ ਹਾਇਰ ਕਰਕੇ ਜਾਂਦੇ, ਕਿਉਂਕਿ ਉਹਨਾਂ ਨੂੰ ਪਤਾ ਵੀ ਜੇ ਉੱਥੇ ਜਾ ਕੇ ਡਰਿੰਕ ਕਰਾਂਗੇ ਤਾਂ ਗੱਡੀ ਡਰਾਈਵ ਕਰਕੇ ਵਾਪਸ ਆਵਾਂਗੇ, ਰਸਤੇ 'ਚ ਪੁਲਿਸ ਪਕੜੇਗੀ ਤਾਂ ਮੋਟਾ ਜੁਰਮਾਨਾ ਹੋਏਗਾ। ਉਹ ਆਪਣੀ ਟੈਕਸੀਆਂ ਹਾਇਰ ਕਰਕੇ ਜਾਂਦੇ ਵੀ ਅਸੀਂ ਟੈਕਸੀ ਹਾਇਰ ਕਰਕੇ ਜਾਵਾਂਗੇ, ਜੇ ਬਾਈ ਚਾਂਸ ਉੱਥੇ ਡਰਿੰਕ ਹੋ ਵੀ ਗਈ ਤਾਂ ਟੈਕਸੀ ਦੇ ਵਿੱਚ ਵਾਪਸ ਆ ਜਾਵਾਂਗੇ। ਪਰ ਇੱਥੇ ਸਿਸਟਮ ਇਹ ਹੈ ਵੀ ਤੁਸੀਂ ਜਿਹੜੀਆਂ ਵੱਡੇ ਤੁਸੀਂ ਕਹਿ ਰਹੇ ਹੋ ਵੀ ਉਹ ਲੀਕਰ ਸਟੇਸ਼ਨ ਖੁੱਲ੍ਹ ਗਏ ਨੇ ਜਾਂ ਵੱਡੇ ਠੇਕੇ ਖੁੱਲ੍ਹ ਗਏ ਨੇ ਸ਼ਰਾਬ ਦੇ, ਉੱਥੇ ਤੁਸੀਂ ਦੇਖਿਆ ਜਾ ਸਕਦਾ ਵੀ ਯੰਗਸਟਰ ਜਿਹੜੇ ਨੇ ਉਹ ਸ਼ਰਾਬ ਦਾ ਸੇਵਨ ਕਰਦੇ ਨੇ ਔਰ ਰਾਤ ਨੂੰ 99% ਜਿਹੜੀਆਂ ਸੜਕਾਂ ਨੇ ਵੱਡੇ ਸ਼ਹਿਰਾਂ ਦੀਆਂ, ਉਹਨਾਂ ਤੇ 99% ਖਤਰਾ ਰਹਿੰਦਾ ਐਕਸੀਡੈਂਟ ਹੋਣ ਦਾ, ਕਿਉਂਕਿ ਰਾਤ ਨੂੰ 11 ਵਜੇ ਤੋਂ ਬਾਅਦ ਜੇ ਲਾ ਲਈਏ ਤਾਂ ਕਾਫੀ ਹੱਦ ਤੱਕ ਜਿਹੜਾ ਡਰਾਈਵਰਸ ਨੇ, ਕਾਫੀ ਹੱਦ ਤੱਕ ਜਿਹੜੀਆਂ ਗੱਡੀਆਂ ਨੇ ਉਹਦੇ ਵਿੱਚ ਲੀਕਵਰਸ ਦੀ ਮਾਤਰਾ, ਮਾਤਰਾ ਨਹੀਂ ਕਹਿ ਸਕਦੇ, ਉਹਦੇ ਵਿੱਚ ਇਹ ਹੈ ਵੀ ਜਿਹੜੇ ਡਰਾਈਵਰਸ ਨੇ ਉਹਨਾਂ ਦੀ ਗੱਡੀਆਂ ਚਲਾਉਣ ਵਾਲੇ, ਉਹ ਉਹਨਾਂ ਨੇ ਸ਼ਰਾਬ ਦਾ ਸੇਵਨ ਕੀਤਾ ਹੁੰਦਾ, ਕਿਉਂਕਿ ਰਾਤ ਨੂੰ ਅਕਸਰ 11 ਵਜੇ ਤੋਂ ਬਾਅਦ ਉਹੀ ਲੋਕ ਮਿਲਣਗੇ ਵੀ ਜਿਹੜੇ ਲੋਕਾਂ ਨੇ ਜਾਂ ਡਰਿੰਕ ਕੀਤੀ ਹੋਊਗੀ ਜਾਂ ਕੋਈ ਬੰਦਾ ਬਾਹਰ ਪਾਰਟੀਜ਼ ਵਗੈਰਾ ਕੋਈ ਅਟੈਂਡ ਕਰਨ ਗਿਆ ਜਾਂ ਕੋਈ ਫੈਮਿਲੀ ਫੰਕਸ਼ਨ ਅਟੈਂਡ ਕਰਨ ਗਿਆ।
ਹੂੰ ਹੂੰ
ਸੋ ਇਹ ਚੀਜ਼ ਦਾ ਮਾੜਾ ਅਸਰ ਪੈਂਦਾ, ਐਕਸੀਡੈਂਟਸ ਹੋਣ ਦੀ ਸੰਭਾਵਨਾ ਜ਼ਿਆਦਾ ਹੈ। ਖਾਸ ਕਰਕੇ ਸਟੂਡੈਂਟਸ ਕਹਿ ਲਈਏ, ਅੱਜ ਕੱਲ੍ਹ ਟੀਨੇਜਰਸ ਦੇ ਵਿੱਚ ਵੀ ਬੜਾ ਚਲਨ ਚੱਲ ਗਿਆ, ਕਿਉਂਕਿ ਜਿੰਨੇ ਪਬਸ ਵਗੈਰਾ ਅੱਜ ਕੱਲ੍ਹ ਖੁੱਲ੍ਹ ਰਹੇ ਨੇ, ਸੋਸ਼ਲੀ ਜਿਹੜੇ ਲੋਕ ਅੰਗੇਜ ਨੇ ਉਹਨਾਂ ਨੂੰ ਪਤਾ ਵੀ ਰਾਤ ਨੂੰ ਲੇਟ ਨਾਈਟ ਪਾਰਟੀਜ਼ ਹੁੰਦੀ, ਉਹਦੇ 'ਚ ਟੀਨੇਜਰਸ ਜ਼ਿਆਦਾ ਹੁੰਦੇ ਨੇ।
ਕਰੇਜ਼ ਹੈ। ਹੂੰ ਹੂੰ
ਤੋ ਟੀਨੇਜਰਸ ਵੀ ਇੱਕ ਤਰ੍ਹਾਂ ਦਾ ਸ਼ਰਾਬ ਦੇ ਵੱਲ ਪ੍ਰਭਾਵਿਤ ਹੋ ਰਹੇ ਨੇ, ਡਰਿੰਕ ਇੱਕ ਤਰ੍ਹਾਂ ਦਾ ਪੈਸ਼ਨ ਬਣ ਚੁੱਕਿਆ।
ਹੂੰ
ਪਰ ਇਹ ਚੀਜ਼ ਨੂੰ ਕੋਈ ਐਸਾ ਪ੍ਰੋਗਰਾਮ ਸਰਕਾਰ ਵੱਲੋਂ ਤਿਆਰ ਕੀਤਾ ਜਾਵੇ, ਨੋ ਡਾਊਟ ਵੀ ਸਕੂਲ ਦੇ ਵਿੱਚ ਜਿਹੜਾ ਪੜ੍ਹਾਇਆ ਜਾ ਰਿਹਾ ਉਹਦੇ 'ਤੇ ਜੇ ਅਸਰ ਪਏਗਾ, ਤੇ ਪਰ ਜੇ ਅਸਰ ਤਾਂ ਹੀ ਪਏਗਾ ਵੀ ਜਦੋਂ ਸ਼ਰਾਬ ਦੇ ਠੇਕੇ ਥੋੜ੍ਹੀ ਨੱਥ ਪਏਗੀ, ਕਿਉਂਕਿ ਜਗ੍ਹਾ ਜਗ੍ਹਾ ਠੇਕੇ ਹੋਣਗੇ ਤਾਂ ਤੁਸੀਂ ਨਸ਼ੇ ਨੂੰ ਕਿੱਦਾਂ ਰੋਕ ਲਓਗੇ?
ਬਿਲਕੁਲ। ਤੇ ਸਰ, ਇਸ ਮਾਮਲੇ ਵਿੱਚ ਮਾਪਿਆਂ ਦਾ ਕੀ ਰੋਲ ਹੈ?
ਦੇਖੋ, ਮਦਰ ਫਾਦਰ ਦਾ ਕੋਈ ਵੀ ਮਦਰ ਫਾਦਰ ਨਹੀਂ ਚਾਹੁੰਦਾ ਵੀ ਮੇਰਾ ਬੇਟਾ ਨਸ਼ਾ ਕਰੇ, ਕੋਈ ਵੀ ਨਹੀਂ ਚਾਹੁੰਦਾ, ਅਤੇ ਉਹਨਾਂ ਨੇ ਤਾਂ ਆਪਣੀ ਪਰਵਰਿਸ਼ ਕਰਨੀ ਹੈ।
ਬਿਲਕੁਲ। ਹੂੰ
ਪਰ ਮੇਨ ਮਕਸਦ ਇਹ ਹੈ ਵੀ ਜਦੋਂ ਬੱਚਾ ਸਕੂਲ ਪੜ੍ਹਦਾ ਹੈ, ਸਕੂਲ ਪੜ੍ਹਨ ਤੋਂ ਬਾਅਦ ਜਦੋਂ ਥੋੜ੍ਹਾ ਵੱਡਾ ਹੋ ਕੇ ਉਹ ਕਾਲਜ ਵੱਲ ਨੂੰ ਤੁਰਦਾ, ਉਹ ਆਪਣਾ ਦੋਸ਼ ਸ਼ੁਰੂਆਤੀ ਜਦੋਂ ਉਹਦਾ ਮਤਲਬ 17-18 ਸਾਲ ਦਾ ਜਦੋਂ ਬੱਚਾ ਹੁੰਦਾ, ਫਿਰ ਉਹ ਜਿਹੜਾ ਬੱਚਾ ਹੈ ਆਪਣੇ ਮਾਂ ਪਿਓ ਦੀ ਗੱਲ ਘੱਟ ਸੁਣਦਾ ਅਤੇ ਸੋਸ਼ਲੀ ਸਮਾਜਿਕ ਜਿਨ੍ਹਾਂ ਨਾਲ ਜੁੜਿਆ ਹੁੰਦਾ ਉਹਨਾਂ ਦੀ ਗੱਲ ਜ਼ਿਆਦਾ ਸੁਣਦਾ, ਕਿਉਂਕਿ ਉਹਨੂੰ ਮਾਂ ਬਾਪ ਨੇ ਉਹਨੂੰ ਟੋਕਣਾ ਵੀ ਇਹ ਚੀਜ਼ ਗਲਤ ਹੈ ਜਾਂ ਇਹ ਚੀਜ਼ ਸਹੀ ਹੈ।
ਹੂੰ ਹੂੰ ਬਿਲਕੁਲ।
ਔਰ ਉਦੋਂ ਉਮਰ ਇੱਦਾਂ ਦੀ ਹੁੰਦੀ ਹੈ ਵੀ ਬੱਚੇ ਨੂੰ ਜਿਹੜੀ ਹੈ, ਜਦੋਂ ਕੋਈ ਬੱਚੇ ਨੂੰ ਗਲਤ ਗਲਤ ਜਗ੍ਹਾ ਟੋਕੋਗੇ ਤਾਂ ਤੁਹਾਡੇ ਨਾਲ ਥੋੜ੍ਹੀ ਜਿਹੀ ਨੈਗੇਟਿਵਿਟੀ ਸ਼ੁਰੂ ਹੋ ਜਾਂਦੀ ਹੈ। ਅਮੂਮਨ ਹਰ ਗੱਲ ਦੀ ਕਹਾਣੀ ਹੈ, ਜਦੋਂ ਮਾਂ-ਬਾਪ ਕਿਸੇ ਗਲਤ ਜਗ੍ਹਾ ਨੂੰ ਟੋਕਣਗੇ ਤਾਂ ਬੱਚੇ ਨੂੰ ਮਾਂ-ਬਾਪ ਨਾਲੋਂ ਵੱਧ ਬਾਹਰਲੇ ਲੋਕ ਜ਼ਿਆਦਾ ਪਸੰਦ ਆ ਜਾਂਦੇ, ਕਿਉਂਕਿ ਉਹ ਲੋਕ ਉਹਨੂੰ ਉਹ ਚੀਜ਼ ਨਹੀਂ ਸਮਝਾ ਪਾਉਂਦੇ ਜੋ ਮਾਤਾ ਪਿਤਾ ਸਮਝਾ ਪਾਉਂਦੇ।
ਹੂੰ ਹੂੰ
ਸੋ ਮਾਤਾ ਪਿਤਾ ਤਾਂ ਆਪਣੇ ਵੱਲੋਂ ਕਹਿੰਦੇ ਹੀ ਨੇ ਵੀ ਬੱਚਾ ਸਾਡਾ ਵੀ ਹੋਣਹਾਰ ਹੋਵੇ, ਜੇ ਅਸੀਂ ਇਹਨੂੰ ਪਾਲਿਆ ਤੇ ਪੜ੍ਹਾਈ 'ਤੇ ਖਰਚਾ ਕੀਤਾ ਅਤੇ ਕਿਤੇ ਬੱਚਾ ਅੱਛੀ ਜੋਬ ਕਰੇ ਜਾਂ ਅੱਛਾ ਬਿਜ਼ਨਸ ਕਰੇ।
ਹੂੰ ਹੂੰ
ਪਰ ਅਗਰ ਬੱਚਾ ਜੇ ਸ਼ਰਾਬ ਦੇ ਵੱਲ ਪ੍ਰਭਾਵਿਤ ਹੋਏਗਾ ਤਾਂ ਫਿਰ ਮਾੜੀ ਗੱਲ ਹੈ।
ਹਾਂਜੀ, ਤੇ ਸਰ, ਤੁਸੀਂ ਐਂਡ ਵਿੱਚ ਕੀ ਕਹਿਣਾ ਚਾਹੋਗੇ?
ਐਂਡ 'ਚ ਮੈਂ ਇਹੀ ਕਹਿਣਾ ਚਾਹੂੰਗਾ, ਫਿਰ ਸਰਕਾਰ ਨੂੰ ਬੇਨਤੀ ਕਰਦਾ ਵੀ ਜਿਹੜੀ ਨੋ ਡਾਊਟ ਯੁੱਧ ਨਸ਼ਾ ਵਿਰੁੱਧ ਅੱਛਾ ਉਪਰਾਲਾ ਸਰਕਾਰ ਵੱਲੋਂ ਔਰ ਕੰਮ ਵੀ ਅੱਛਾ ਕਰ ਰਹੀ ਹੈ ਸਰਕਾਰ, ਲੋਕ ਵੀ ਇਸ ਤੋਂ ਖੁਸ਼ ਨੇ ਵੀ ਨਸ਼ਾ ਤਸਕਰ ਨੇ ਜਿਹੜੇ ਉਹਨਾਂ ਨੂੰ ਫੜ ਕੇ ਜੇਲ੍ਹ ਦੇ ਅੰਦਰ ਧੱਕਿਆ ਜਾ ਰਿਹਾ ਔਰ ਉਹਨਾਂ ਦੇ ਘਰ ਵੀ ਢਾਏ ਜਾ ਰਹੇ ਨੇ, ਡਿਮੋਲਿਸ਼ ਕੀਤੇ ਜਾ ਰਹੇ ਨੇ। ਇੱਕ ਅੱਛਾ ਉਪਰਾਲਾ, ਪਰ ਉਹਦੇ ਨਾਲ ਨਾਲ ਕਿਤੇ ਜੋ ਪੰਜਾਬ ਦਾ ਮਾਹੌਲ ਚੱਲ ਰਿਹਾ, ਜਗ੍ਹਾ ਜਗ੍ਹਾ ਤੇ ਠੇਕੇ, ਜਗ੍ਹਾ ਜਗ੍ਹਾ ਤੇ ਤੁਸੀਂ ਸ਼ਰਾਬ ਦੇ ਵੇਚਣ ਵਾਲੇ ਔਰ ਲੀਕਰ ਸਟੇਸ਼ਨ ਜਾਂ ਪੀਣ ਲਈ ਜਿਹੜੇ ਸੇਵਨ ਕਰਦੇ ਨੇ ਲੋਕ, ਉਹਨਾਂ ਲਈ ਪੀਣ ਲਈ ਅੱਛੀਆਂ ਜਗ੍ਹਾ, ਤੁਸੀਂ ਉਹਨਾਂ ਨੂੰ ਪੀਣ ਦੇ ਲਈ ਅੱਛਾ ਮਾਹੌਲ ਦਿੰਦੇ ਹੋ, 3 ਸਟਾਰ ਉਹਨਾਂ ਨੂੰ ਫੈਸਿਲਿਟੀ ਦਿੰਦੇ ਹੋ, ਸਿਟਿੰਗ ਦਿੰਦੇ ਹੋ, ਤਾਂ ਲੋਕ ਕਿਤੇ ਨਾ ਕਿਤੇ ਉਸ ਚੀਜ਼ ਤੋਂ ਪ੍ਰਭਾਵਿਤ ਹੁੰਦੇ ਆ। ਪਰ ਜੇ ਨਸ਼ੇ ਨੂੰ ਰੋਕਣਾ ਤੇ ਸ਼ਰਾਬ ਤੇ ਵੀ ਥੋੜ੍ਹੀ ਜਿਹੀ ਸਰਕਾਰ ਨੂੰ ਕੋਈ ਐਸੀ ਪਾਲਿਸੀ ਬਣਾਉਣੀ ਚਾਹੀਦੀ ਹੈ ਜਾਂ ਐਸਾ ਕੋਈ ਕਾਨੂੰਨ ਲਿਆਉਣਾ ਚਾਹੀਦਾ ਵੀ ਜਗ੍ਹਾ ਜਗ੍ਹਾ ਤੇ ਸ਼ਰਾਬ ਦੇ ਠੇਕੇ ਨਾ ਖੁੱਲ੍ਹਣ, ਕਿਉਂਕਿ ਜਦੋਂ ਹਰ ਜਗ੍ਹਾ ਤੇ ਤੁਸੀਂ ਸ਼ਰਾਬ ਦਾ ਠੇਕਾ ਦੇਖੋਗੇ ਤਾਂ ਤੁਹਾਡੇ ਦਿਮਾਗ ਦੇ ਵਿੱਚ ਵੀ ਕਿਤੇ ਨਾ ਕਿਤੇ ਉਹ ਚੀਜ਼ ਟੱਚ ਕਰੇਗੀ।
ਬਿਲਕੁਲ।
ਖਾਸ ਕਰਕੇ ਯੰਗਸਟਰ ਲਈ।
ਹਾਂਜੀ, ਧੰਨਵਾਦ ਸਰ। ਤੇ ਜਿਵੇਂ ਕਿ ਸਰ ਨੇ ਬਹੁਤ ਵਧੀਆ ਦੱਸਿਆ ਕਿ ਯੁੱਧ ਨਸ਼ਾ ਵਿਰੁੱਧ ਇੱਕ ਬਹੁਤ ਵਧੀਆ ਨੀਤੀ ਹੈ, ਪਰ ਸਿਲੇਬਸ ਐਡ ਕਰਨ ਦੇ ਨਾਲ ਨਾਲ ਸਰਕਾਰ ਨੂੰ ਜਿਹੜੇ ਵੀ ਠੇਕੇ ਨੇ, ਜਿਹੜੇ ਕਿ ਸਕੂਲ, ਕਾਲਜਸ ਜਾਂ ਫਿਰ ਧਾਰਮਿਕ ਸਥਾਨਾਂ ਦੇ ਨੇੜੇ ਹੈ, ਉਹਨਾਂ ਦਾ ਵੀ ਕੋਈ ਹੱਲ ਕਰਨਾ ਚਾਹੀਦਾ ਹੈ, ਕਿਉਂਕਿ ਜਦ ਵੀ ਕੋਈ ਬੱਚਾ ਪੜ੍ਹ ਕੇ ਵਾਪਸ ਘਰ ਨੂੰ ਜਾਂਦਾ ਹੈ ਜਾਂ ਫਿਰ ਸਕੂਲ ਵੱਲ ਨੂੰ ਆਉਂਦਾ ਹੈ ਤਾਂ ਉਹ ਰਸਤੇ ਵਿੱਚ ਠੇਕਾ ਜ਼ਰੂਰ ਵੇਖਦਾ ਹੈ। ਤੁਸੀਂ ਆਪਣੀ ਰਾਏ ਸਾਡੇ ਨਾਲ ਕਮੈਂਟਸ ਵਿੱਚ ਜ਼ਰੂਰ ਸਾਂਝੀ ਕਰਿਓ ਤੇ ਇੱਦਾਂ ਦੇ ਅਪਡੇਟਸ ਲਈ ਵੇਖਦੇ ਰਹੋ city home news.